Nirankari ਭਾਈਚਾਰੇ ਦੇ ਮੁਖੀ ਬਾਬਾ ਹਰਦੇਵ ਸਿੰਘ ਦੀ ਮ੍ਰਿਤਕ ਦੇਹ ਸੋਮਵਾਰ ਨੂੰ ਕੈਨੇਡਾ ਤੋਂ Delhi ਪਹੁੰਚ ਗਈ। Delhi 'ਚ ਬੁਰਾੜੀ ਸਮਾਗਮ ਸਥਾਨ ਤੇ ਉਹਨਾਂ ਦੀ ਦੇਹ ਅੰਤਿਮ ਦਰਸ਼ਨਾਂ ਲਈ ਰੱਖੀ ਗਈ ਹੈ। ਬਾਬਾ ਹਰਦੇਵ ਸਿੰਘ ਦੇ ਨਾਲ ਉਹਨਾਂ ਦੇ ਜਵਾਈ ਅਵਨੀਤ ਸੇਤੀਆ ਦੀ ਦੇਹ ਵੀ ਰੱਖੀ ਗਈ ਹੈ। ਸੋਮਵਾਰ ਨੂੰ ਵੱਡੀ ਗਿਣਤੀ 'ਚ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਮੰਗਲਵਾਰ ਨੂੰ ਵੀ ਅੰਤਿਮ ਦਰਸ਼ਨ ਕੀਤੇ ਜਾ ਸਕਣਗੇ। ਬੁੱਧਵਾਰ ਨੂੰ ਸੰਸਕਾਰ ਕੀਤਾ ਜਾਣਾ ਹੈ। ਨਿਰੰਕਾਰੀ ਭਾਈਚਾਰੇ ਦੇ ਲੋਕ ਬਾਬਾ ਹਰਦੇਵ ਸਿੰਘ ਦੀ ਆਖਰੀ ਝਲਕ ਲੈਣ ਲਈ ਪਹੁੰਚ ਰਹੇ ਨੇ। ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਆਉਂਦਿਆਂ ਹੀ ਭਾਈਚਾਰੇ 'ਚ ਸੋਗ ਦਾ ਮਾਹੌਲ ਹੈ। ਕੈਨੇਡਾ ਦੇ ਮੌਂਟਰੀਅਲ ਸ਼ਹਿਰ 'ਚ ਵਾਪਰੇ ਸੜਕ ਹਾਦਸੇ 'ਚ ਬਾਬਾ ਹਰਦੇਵ ਸਿੰਘ ਅਤੇ ਉਹਨਾਂ ਦੇ ਜਵਾਈ ਅਵਨੀਤ ਸੇਤੀਆ ਦੀ ਮੌਤ ਹੋ ਗਈ ਸੀ। 13 ਮਈ ਨੂੰ ਭਾਰਤੀ ਸਮੇਂ ਮੁਤਾਬਕ ਸਵੇਰ 5 ਵਜੇ ਹਾਦਸਾ ਵਾਪਰਿਆ ਸੀ। ਕਾਰ ਦਾ ਟਾਇਰ ਫਟਣ ਕਾਰਨ ਭਿਆਨਕ ਦੁਰਘਟਨਾ ਹੋਈ। ਬਾਬਾ ਹਰਦੇਵ ਸਿੰਘ ਅਤੇ ਅਵਨੀਤ ਕਾਰ ਦੀ ਪਿਛਲੀ ਸੀਟ ਤੇ ਬੈਠੇ ਸੀ। ਅਗਲੀ ਸੀਟ ਤੇ ਬਾਬਾ ਹਰਦੇਵ ਸਿੰਘ ਦਾ ਵੱਡਾ ਜਵਾਈ ਸੰਦੀਪ ਗੱਡੀ ਚਲਾ ਰਿਹਾ ਸੀ ਤੇ ਉਹਨਾਂ ਦੇ ਨਾਲ ਵਿਵੇਕ ਸ਼ਰਮਾ ਨਾਮੀ ਸ਼ਖਸ ਬੈਠਾ ਸੀ। ਅਗਲੀਆਂ ਸੀਟਾਂ ਤੇ ਬੈਠੇ ਦੋਹੇਂ ਏਅਰ ਬੈਗ ਖੁੱਲ੍ਹਣ ਕਾਰਨ ਬਚ ਗਏ। ਪਿਛਲੀ ਸੀਟ ਤੇ ਬੈਠੇ ਬਾਬਾ ਹਰਦੇਵ ਸਿੰਘ ਅਤੇ ਅਵਨੀਤ ਦੀ ਜਾਨ ਨਾ ਬਚ ਸਕੀ। ਅਵਨੀਤ ਦੇ ਬਾਬਾ ਹਰਦੇਵ ਸਿੰਘ ਦੀ ਛੋਟੀ ਬੇਟੀ ਸੁਦੀਕਸ਼ਾ ਨਾਲ ਹੋਏ ਵਿਆਹ ਨੂੰ ਹਾਲੇ 1 ਸਾਲ ਵੀ ਪੂਰਾ ਨਹੀਂ ਹੋਇਆ ਸੀ। ਇਸ ਸਾਲ 2 ਜੂਨ ਨੂੰ ਦੋਹਾਂ ਦੇ ਵਿਆਹ ਦੀ ਪਹਿਲੀ ਵਰ੍ਹੇਗੰਢ ਸੀ। ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਹੀ ਸਾਥ ਛੁੱਟ ਗਿਆ। ਬਾਬਾ ਹਰਦੇਵ ਸਿੰਘ ਆਪਣੀ ਪਤਨੀ ਦੇ ਕੈਂਸਰ ਦੇ ਇਲਾਜ ਲਈ ਕੈਨੇਡਾ 'ਚ ਸਨ, ਜਿੱਥੇ ਇਹ ਹਾਦਸਾ ਵਾਪਰਿਆ।